ਮੇਰਾ ਮੂੰਹ ਸੀ ਨਾ ਬਣਾ ਦੇ ਅੱਗੇ ਮੇਰੇ
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਅੱਜ ਆਏਗਾ ਮਦਰਸ ਡੇ ਤਾਂ ਆਪਾਂ ਆਪਣੀ ਮੰਮ- ਮੰਮਾ ਨੂੰ surprise ਦੇਣ ਵਾਲੇ ਆ ਪੂਰਾ ਸਮਾਨ ਰੱਖਿਆ ਆ ਤੇ ਇਹ ਇੱਧਰ ਬਲੂਨ ਭਰਦੀ ਪਈ ਆ ਨਾਲ ਬਲੂਨਾਂ ਵਿੱਚ ਟੌਫੀਆਂ ਪਾਉਂਦੀ ਪਈ ਦੇਖੋ ਬਲੂਨ ਫਲਾਇਆ ਤਾਂ ਆਹ ਦੇਖੋ ਤਾਂ ਫਟ ਗਿਆ ਉਹ ਦੇਖੋ ਮੈਂ ਸਟਾਰਟ ਕਰਤਾ ਬੋ ਵੀ ਬਣਾਉਣੇ ਆ ਹਲੇ ਆਪਾਂ
ਮੰਨਤ ਕਰ ਰਹੀ ਹੈ ਮੰਨਤ ਬਲੂਨ ਨਹੀਂ ਫੁਲਾ ਰਹੀ
ਮੇਰੇ ਤੋਂ ਬਲੂਨ ਨਹੀਂ ਫੁੱਟਦੇ ਆ ਹੋਈ ਸੀ ਹਾਂ ਬੜਾ ਆਂਦਾ ਪਿਆ ਯਾਰ ਸਾਰੇ ਬੱਚਿਆਂ ਨੂੰ ਆਪਣੀਆਂ ਨਾ ਮੰਮੀਆਂ ਲਈ ਯਾਰ ਮੰਮੀ ਉਹਨਾਂ ਲਈ ਇੰਨੀ ਮਿਹਨਤ ਕਰਦੇ ਆ ਸਵੇਰ ਨੂੰ ਉੱਠ ਕੇ ਸਾਨੂੰ ਉਠਾਲ ਕੇ ਸਾਡੇ ਖਾਣਾ ਵੀ ਬਣਾਉਂਦੇ ਆ ਤਾਂ ਉਹਨਾਂ ਦੀ ਇੰਨੀ ਕੁ ਚੀਜ਼ ਤਾਂ ਬਣਦੀ ਆ ਸਾਲ ਵਿੱਚ ਇੱਕ ਵਾਰ ਤਾਂ ਆਉਂਦਾ ਮਜ਼ੇ ਚ
ਮੰਨਤ ਮਜ਼ਾ ਆ ਰਿਹਾ ਬਹੁਤ ਜ਼ਿਆਦਾ ਇਹ ਬਲੂਨ ਪਹਿਲਾਂ ਹੀ ਡਿੱਗਣ ਲੱਗ ਡੈਕੋਰੇਸ਼ਨ
ਮੈਂ ਸਾਹਮਣੇ ਮੰਮੀ ਨੂੰ surprise ਦਊਂਗੀ ਮੰਮੀ ਦੇ ਕਮਰੇ ਨੂੰ ਡੈਕੋਰੇਟ ਕਰ ਦਾਂਗੀ
ਅੱਛਾ ਅੱਛਾ ਚੱਲ ਫਟਾਫਟ ਕਰ ਮੰਮੀ ਹੁਣ ਸੈਰ ਕਰਨ ਗਏ ਆ
ਹਮ, ਸੈਰ ਕਰਕੇ ਆਉਣ ਵਾਲੇ ਹੋਣੇ ਆ, ਤੂੰ ਜਲਦੀ ਬਲੂਨ ਫਲਾ ਗੱਬੇ ਲਾ ਲਾ
ਵਲੌਗ ਵੀ ਹਾਲ ਲਾ ਦੇ ਯਾ
ਆ ਵੀ ਦਿਖਾ ਦੇ ਇਹ ਮਿਨੀ ਪਾਰਟੀ ਆ ਸਾਡੀ
ਆ ਦੇਖੋ ਚਲੋ ਫਿਰ ਆ ਜਾਓ ਮੰਨਤ ਦੇ ਮਗਰ ਮਗਰ ਚੱਲਦੇ ਆ ਹਾਂ ਚਲੋ ਇੱਥੇ ਚਾਚੀ ਬੈਠੇ ਆ ਮੇਰਾ ਫੋਨ ਚਲਾ ਰਿਹਾ ਆਪਣਾ
ਹੂੰ
ਕੁਛ ਵੀ ਨੀ।
ਕੀ ਆ
ਹੁਣ ਤਾਂ ਆਪ ਹੁਣ ਤੇ ਆਪ ਹੀ ਜਾਇਆ ਕਮਰੇ ਵਿੱਚ ਆਪਾਂ ਹੀ ਦੱਸਣਾ ਕਿ ਯਾਰ ਕਿੱਧਰ ਕਿੱਧਰ ਨੂੰ ਜਾਣਾ
ਕੀ ਕਰਦੀਆਂ ਇਹ ਤੁਸੀਂ ਮੇਰਾ ਮੂੰਹ ਸੀ ਨਾ ਬਣਾ ਦੇ ਅੱਗੇ ਮੇਰੇ ਦੰਦ ਥੋੜੇ ਥੋੜੇ ਵਿੰਗੇ ਆ
ਆ ਜਾ
ਚਲੋ।
ਮੁੜ ਕੇ ਮੇਰੇ ਉਹ ਵੀ ਭੱਜ ਜਾਣ
ਆ ਜਾਓ ਹੱਥ ਤਾਂ ਫੜ ਲਾ ਮੇਰਾ ਵੀ
ਖੜੇ ਹੋ ਜਾ
ਟੇਬਲ ਆ ਮੂਰੇ ਤੁਸੀਂ ਮੈਨੂੰ ਮੂਰੇ ਕੁਛ ਹੈਗਾ ਮੇਰੇ
ਚਲੋ ਆ ਜਾਓ
ਨਹੀਂ
ਨਹੀਂ
ਜੇ ਮੇਰਾ ਕੋਈ ਵੀ ਦੰਦ ਟੁੱਟਿਆ ਨਾ ਮੈਂ ਕਿੱਦਾਂ ਹੱਸਣਾ ਆ ਲੋਕਾਂ ਮੂਰੇ ਕਿੱਦਾਂ ਵੀਡੀਓ ਬਣਾਇਆ ਕਰਨੀ ਆ ਕਹਿਣਾ ਇੱਕ
ਚਾਚੀ ਨੂੰ ਆਪਣਾ ਵੀਡੀਓ ਦਾ ਹੀ ਫਿਕਰ ਆ ਚਲੋ
ਇੱਕ
ਸਟਾਪ
ਬਸ ਬਸ ਬਸ
ਕਮਰਾ ਆ ਗਿਆ ਓ ਮਾਈ ਗੋਡ
ਇੱਕ ਹੋਰ surprise ਆ ਮੰਮੀ ਉੱਥੇ ਬੈਠਾ ਬੈਠਾ ਉੱਥੇ ਮਦਦ ਦੇ ਦਾ ਉੱਥੇ ਬੈਠਿਆ
ਇਹ ਕਾਦੇ ਇਹ ਕਾਦੇ ਲਈ ਮਦਰ ਡੇ ਦਾ ਥੈਂਕ ਯੂ
ਅ, ਗੱਬੇ ਬੈਠੋ ਗੱਬੇ ਚੱਲ ਮੈਨੂੰ ਤਾਂ ਫੜ ਲੈ ਗੱਬੇ ਬੈਠਾ
ਬੈਠਾ ਸਹੀ ਗੱਬੇ
ਚਾ ਲੈ ਗੱਬੇ ਬੈਠ
ਗੱਬੇ ਗੱਬੇ ਇੱਥੇ ਇੱਥੇ ਇੱਥੇ
ਇੱਥੇ ਇੱਥੇ ਬੈਠਾ ਇੱਥੇ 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 ਬੈਠਾ ਇੱਥੇ
ਅੱਛਾ ਅੱਛਾ ਇਹ surprise ਤਿਆਰ ਕੀਤਾ ਓ ਤੁਹਾਡਾ ਹੱਥ ਕਿੱਦਾਂ ਪਹੁੰਚਿਆ ਥੈਂਕ ਯੂ ਉਹ ਤਾਂ ਡਿੱਗਿਆ ਨਹੀਂ
ਔਰ ਉਹਦੇ ਤੇ ਉਹ ਡਿੱਖਾ ਮਾਰਨਾ ਪੈਣਾ ਫਿਰ ਫੁੱਲ ਉਹਨਾਂ ਉੱਤੇ ਫੁੱਲ ਮੈਂ ਰੱਖੇ ਆ
ਆਹ ਇਹਦੇ ਵਿੱਚ ਕੀ ਪਾਇਆ ਖਾਣ ਨੂੰ ਪਾਇਆ ਕੁਛ ਉਹ ਕੀ ਡਿੱਗਿਆ ਟੋਫੀਆ ਗੋਡ ਥੈਂਕ ਯੂ
ਹਾਂਜੀ ਦੇਖੋ ਤੁਸੀਂ ਵੈਲਕਮ
ਮੰਮੀ ਤੁਹਾਨੂੰ ਪਤਾ
ਅੱਜ ਮਦਰ ਡੇ ਆ
ਹਾਂਜੀ
ਮੰਮੀ ਤੁਹਾਨੂੰ ਪਤਾ ਇੱਕ
ਅੱਜ ਮਦਰ ਡੇ ਆ ਇਹਨਾਂ ਨੇ ਮੇਰੇ ਲਈ ਸਜਾਵਟ ਕੀਤੀ ਆ ਦੇਖੋ ਸਾਰੇ
ਮੰਮੀ ਮਜ਼ਾ ਆਇਆ ਮਜ਼ਾ ਆਇਆ ਮਿਨੀ ਪਾਰਟੀ ਇੰਜੋਏ
ਦੇਖੋ ਬਸ
ਹੈ ਇੰਨੀ ਪਾਰਟੀ ਦਾ ਸਮਾਨ।
ਲਿਆਂਦਾ ਬਲੂਨ ਚ ਤਾਂ ਹੀ ਪਤਲੀ ਹੋ ਗਈ ਆ ਸਾਰੀ ਹਵਾ ਬਲੂਨ ਚ ਪਾਤੀ
ਮੈਂ
ਮੈਂ ਮੰਮੀ ਪਤਾ ਕੀ ਕੀਤਾ
surprise ਦੇਖੋ ਇਹਨਾਂ ਦਾ
ਵਿੱਚ ਵਿੱਚ ਸਾਡਾ ਵੀ ਆ
ਥੈਂਕ ਯੂ ਆਹ ਕੀ ਪਾਣੀ ਤਾਂ ਨਹੀਂ
welcome
ਇੱਕ ਗਲਾਸ ਮੇਰਾ ਆ।
ਮਿਕਸ ਕੀਤਾ ਸਪਰਾਈਟ
ਯੈਸ
Sprite ਯੈਸ
ਪੌਪਕੌਰਨ ਇਹ ਸਤਰੰਗੇ ਨਹੀਂ ਬਣਾਏ
yes
ਸਤਰੰਗੇ ਬੰਦੇ ਨਹੀਂ ਸਾਡੇ।
Lay's
Lay's popcorn and wafers
Chocolate
ਮਿੱਠਾ।
wafers ਆ
ਥੈਂਕ ਯੂ ਬਹੁਤ ਸੋਹਣਾ ਡੈਕੋਰੇਟ ਕੀਤਾ ਥੈਂਕ ਯੂ ਸੋ ਮੱਚ ਧੰਨਵਾਦ ਦਿਲੋਂ ਬਹੁਤ ਬਹੁਤ ਸ਼ੁਕਰੀਆ ਗਿਣ ਕੇ 10 ਟੋਫੀਆਂ ਲਿਆਂਦੀਆਂ ਬਸ ਅੱਜ ਮਦਰ ਡੇ ਸੀ ਇਹਨਾਂ ਨੇ ਨਾ ਮਦਰ ਡੇ ਦਾ ਡੈਕੋਰੇਸ਼ਨ ਕੀਤਾ ਹੋਇਆ ਸਾਰਾ ਸਭ ਤੋਂ ਪਹਿਲਾਂ ਤਾਂ ਟੋਫੀ ਖਾਧੀ ਮੈਂ ਔਰੇਂਜ ਵਾਲੀ
10 ਟੌਫੀਆਂ ਆ ਮੈਂ ਮੈਂ ਕੁੜੀ ਦੇ ਪਿੱਛੇ ਚੱਲ ਗਿਆ ਮੈਂ ਆਪਣੀ ਪੋਕਟ ਮਨੀ ਨਾਲ 100 ਰੁਪਏ ਦੇ ਬਲੂਨ ਲਿਆਂਦੇ ਬਾਕੀ
ਆਪਣੀ ਪਾਕਟ ਮਨੀ ਨਾਲ 100 ਰੁਪਏ ਦੇ ਬਲੂਨ ਲੈ ਕੇ ਆਂਦੇ ਮੰਨਤ ਨੇ ਮੇਰੇ ਕੋਲੋਂ ਕੋਈ ਪੈਸਾ ਨਹੀਂ ਲਿਆ ਸਮਾਨ ਦਾ ਖਾਣ ਦਾ ਸਮਾਨ ਵੀ ਇਹਨੇ ਲੈ ਕੇ ਆਂਦਾ ਥੈਂਕ ਯੂ ਦੱਸੋ ਮੰਨਤ ਦਾ surprise ਕਿੱਦਾਂ ਦਾ ਲੱਗਿਆ?
ਖਾਣ ਦਾ ਵੀ ਸਮਾਨ ਮੈਂ ਹੀ ਲਿਆਂਦਾ ਫਲਾਵਰ ਦਾ ਉਹ।